ਢਾਡੀ ਕਲਾ ਨਾਲ ਜੁੜੇ ਹੋਏ ਸਮੂਹ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਰੋਤਿਓ, ਅੱਜ ਦਾ ਵਿਸ਼ਾ ਹੈ ਲਲਾਂ ਅਤੇ ਬਹਿਲੀਮਾ ਕੌਣ ਸਨ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਪਚਾਸੀ ਦੇ ਉੱਤੇ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਰਚਿਤ ਵਡਹੰਸ ਦੀ ਵਾਰ ਨੂੰ ਦਰਜ ਕੀਤਾ ਗਿਆ ਹੈ, ਜਿਸ ਦਾ ਸਿਰਲੇਖ ਹੈ ਵਡਹੰਸ ਕੀ ਵਾਰ, ਮਹੱਲਾ ਚੌਥਾ, ਲਲਾਂ ਬਹਿਲੀਮਾ ਕੀ ਧੁਨ ਗਾਵਣੀ। ਆਓ ਲਲਾਂ ਅਤੇ ਬਹਿਲੀਮਾ ਦੀ ਵਾਰ ਦੇ ਇਤਿਹਾਸ ਬਾਰੇ ਜਾਣੀਏ। ਲਲਾਂ ਅਤੇ ਬਹਿਲੀਮਾ ਕਾਂਗੜੇ ਦੇ ਇਲਾਕੇ ਦੇ ਦੋ ਰਾਜਪੂਤ ਰਾਜੇ ਸਨ, ਜੋ ਆਪਸ ਦੇ ਵਿੱਚ ਮਿੱਤਰਤਾ ਰੱਖਦੇ ਸਨ। ਲਲਾਂ ਦੇ ਇਲਾਕੇ ਦੇ ਅੰਦਰ ਪਾਣੀ ਦੀ ਥੁੜ ਸੀ, ਜਦ ਕਿ ਬਹਿਲੀਮਾ ਦਾ ਇਲਾਕਾ ਉਪਜਾਊ ਅਤੇ ਪਾਣੀ ਵਾਲਾ ਸੀ। ਇੱਕ ਸਾਲ ਲਲਾਂ ਦੇ ਇਲਾਕੇ ਦੇ ਅੰਦਰ ਬਾਰਿਸ਼ ਨਾ ਹੋਣ ਕਰਕੇ ਕੋਈ ਫਸਲ ਨਾ ਹੋਈ। ਲਲਾਂ ਨੇ ਆਪਣੇ ਮਿੱਤਰ ਬਹਿਲੀਮਾ ਤੋਂ ਪਾਣੀ ਲਈ ਮਦਦ ਮੰਗੀ। ਬਹਿਲੀਮਾ ਨੇ ਪਾਣੀ ਦੇਣ ਲਈ ਹਾਂ ਕਰ ਦਿੱਤੀ, ਲੇਕਿਨ ਨਾਲੋਂ ਨਾਲ ਇਹ ਸ਼ਰਤ ਵੀ ਰੱਖੀ ਕਿ ਲਲਾਂ ਆਉਣ ਵਾਲੀ ਫਸਲ ਦੇ ਵਿੱਚੋਂ ਛੇਵਾਂ ਹਿੱਸਾ ਮੈਨੂੰ ਦੇਵੇਗਾ। ਲਲਾਂ ਨੇ ਬਹਿਲੀਮਾ ਦੀ ਸ਼ਰਤ ਮੰਨ ਲਈ ਅਤੇ ਬਹਿਲੀਮਾ ਦੇ ਕੋਲੋਂ ਪਾਣੀ ਲੈ ਲਿਆ। ਅਗਲੇ ਸਾਲ ਜਦੋਂ ਲਲਾਂ ਦੇ ਇਲਾਕੇ ਦੇ ਅੰਦਰ ਫਸਲ ਹੋਈ ਤਾਂ ਉਹ ਆਪਣੇ ਵਾਅਦੇ ਤੋਂ ਮੁੱਕਰ ਗਿਆ। ਕੋਈ ਚਾਰਾ ਨਾ ਚੱਲਦਾ ਦੇਖ ਕੇ ਬਹਿਲੀਮਾ ਨੇ ਲਲਾਂ ਦੇ ਇਲਾਕੇ ਦੇ ਉੱਤੇ ਹਮਲਾ ਕਰ ਦਿੱਤਾ। ਬਹਿਲੀਮਾ ਦੇ ਹਮਲੇ ਦੀ ਖਬਰ ਸੁਣ ਕੇ ਲਲਾਂ ਵੀ ਤਿਆਰ ਹੋ ਕੇ ਜੰਗ ਦੇ ਮੈਦਾਨ ਦੇ ਅੰਦਰ ਪਹੁੰਚ ਗਿਆ। ਦੋਵਾਂ ਰਾਜਿਆਂ ਦੇ ਵਿਚਕਾਰ ਬੜੀ ਹੀ ਭਿਆਨਕ ਲੜਾਈ ਹੋਈ, ਜਿਸ ਦੇ ਵਿੱਚ ਲਲਾਂ ਹਾਰ ਗਿਆ। ਜੰਗ ਵਿੱਚ ਹਾਰਨ ਤੋਂ ਬਾਅਦ ਲਲਾਂ ਨੇ ਬਹਿਲੀਮਾ ਕੋਲੋਂ ਮੁਆਫੀ ਮੰਗੀ ਅਤੇ ਉਸ ਦੀ ਅਧੀਨਗੀ ਕਬੂਲ ਕਰ ਲਈ। ਬਹਿਲੀਮਾ ਦੇ ਬਾਹੂਬਲ ਦੇ ਅੱਗੇ ਲਲਾਂ ਨੂੰ ਸਿਰ ਝੁਕਾਉਂਦਿਆਂ ਆਪਣਾ ਕੀਤਾ ਹੋਇਆ ਵਾਅਦਾ ਪੂਰਾ ਕਰਨਾ ਪਿਆ। ਇਸ ਸਾਰੀ ਵਾਰਤਾ ਨੂੰ ਉਸ ਸਮੇਂ ਦੇ ਢਾਡੀਆਂ ਨੇ ਇੱਕ ਪੌੜੀ ਦੇ ਰੂਪ ਦੇ ਅੰਦਰ ਗਾਇਆ ਹੈ, ਜਿਸ ਦੇ ਬੋਲ ਇਸ ਪ੍ਰਕਾਰ ਹਨ। ਕਾਲ ਲਲਾਂ ਦੇ ਦੇਸ ਦਾ ਖੋਹਿਆ ਬਹਿਲੀਮਾ, ਹਿੱਸਾ ਛਠਾ ਮਨਾਏ ਕੈ ਜਲ ਨਹਿਰੋਂ ਦੀਨਾ।
ਫਿਰਾ ਹੂਨ ਹੋਏ ਲਲਾਂ ਨੇ ਰਣ ਮੰਡਿਆ ਧੀਮਾ। ਭੇੜ ਦੁਹੂੰ ਦਿਸ ਮੱਚਿਆ ਸੱਟ ਪਈ ਅਜੀਮਾ। ਸਿਰ ਧੜ ਡਿੱਗੇ ਖੇਤ ਵਿੱਚ ਜਿਉ ਵਾਹਣ ਢੀਮਾ। ਦੇਖ ਮਾਰੇ ਲਲਾਂ ਬਹਿਲੀਮ ਨੇ ਰਣ ਮਹਿ ਬਰਛੀਮਾ। ਸੋ ਇਹ ਸਨ ਲਲਾਂ ਬਹਿਲੀਮਾ ਦੀ ਵਾਰ ਦੇ ਇਤਿਹਾਸਕ ਬੋਲ ਜੋ ਆਪ ਜੀਆਂ ਦੇ ਨਾਲ ਸਾਂਝੇ ਕੀਤੇ ਹਨ। ਵਾਅਦਾ ਖਿਲਾਫੀ ਕਰਨ ਵਾਲਿਆਂ ਦੇ ਖਿਲਾਫ ਸਜ਼ਾ ਦੇਣ ਬਾਰੇ ਇਹ ਵਾਰ ਸਮਾਜ ਦੇ ਅੰਦਰ ਬੜੀ ਹੀ ਪ੍ਰਚਲਿਤ ਹੋ ਚੁੱਕੀ ਸੀ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਡਹੰਸ ਦੀ ਵਾਰ ਨੂੰ ਲਲਾਂ ਬਹਿਲੀਮਾ ਦੀ ਵਾਰ ਦੀ ਧੁਨੀ ਦੇ ਉੱਤੇ ਗਾਉਣ ਦਾ ਆਦੇਸ਼ ਦਿੱਤਾ ਗਿਆ ਹੈ। ਸੋ ਅੱਜ ਦੇ ਭਾਗ ਦੇ ਅੰਦਰ ਇੱਥੇ ਹੀ ਸਮਾਪਤੀ ਹੈ। ਆਉਣ ਵਾਲੇ ਭਾਗ ਦੇ ਅੰਦਰ ਢਾਡੀ ਕਲਾ ਦੀ ਹੋਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਜੁੜੇ ਰਹੋ ਚੈਨਲ ਦੇ ਨਾਲ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਆਪ ਜੀਆਂ ਨੂੰ ਅੱਜ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।